ਉਹ ਤਾਰ ਜਿਹੀ ਟੁੱਟ ਗਈ ਖੰਭੇ ਤੋਂ ਲਾ ਕੇ ਹਟਿਆ ਹੁਣ। ਆਉਂਦੀਆਂ ਨੇ ਉਹ ਚੁੰਡੀਆਂ ਜਿਹੀਆਂ। ਆਪਾਂ ਕਿਆਰਾ ਕਿਆਰਾ ਹੀ ਕਰਨਾ ਹੈ ਕੱਲਾ ਕੱਲਾ, ਤੇ ਅਜੇ ਅੱਧਾ ਕੁ ਹੋਇਆ ਹੀ ਕਿਆਰਾ, ਅਸਾਂ ਥੋੜ੍ਹੀ ਜਿਹੀ ਰਹਿ ਗਈ ਆ। ਇਹ ਜੋਲਿਆਂ ਨਾਲ ਥਾਂ ਉੱਚਾ ਹੋ ਜਾਂਦਾ ਹੈ ਰੂਟਾ ਵੂਟਰ ਨਾ, ਦੂਹਰਾ ਗੇੜਾ ਆਉਂਦਾ। ਬੱਤੀ ਚੱਲ ਗਈ ਆ, ਸਵੇਰੇ ਹਜੇ ਛੇ ਵਜੇ ਆਈ ਸੀ ਤੇ ਸੱਤ ਵਜੇ ਚੱਲ ਗਈ ਆ, ਘੰਟਾ ਕੁ ਚੱਲੀ ਆ ਹਜੇ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਪਾਣੀ ਮੋੜਤਾ ਸੀ ਕਣਕ ਨੂੰ ਤੇ ਬੱਤੀ ਚੱਲ ਗਈ ਆ। ਸਵੇਰੇ ਹਜੇ ਛੇ ਵਜੇ ਆਈ ਸੀ ਤੇ ਸੱਤ ਵਜੇ ਚੱਲ ਗਈ ਆ, ਘੰਟਾ ਕੁ ਚੱਲੀ ਆ ਹਜੇ। ਤੇ ਆਹ ਢਾਈਆਂ ਨੂੰ ਆਪਾਂ ਦੋ ਚਾਰ ਦਿਨ ਹਜੇ ਰੁਕਣਾ ਆ। ਤੇ ਉਹ ਮੋਹਰਲੇ ਖੱਤੇ ਦੋ ਲੰਮੇ ਜਿਹੜੇ ਸੀਗੇ ਉਹ ਬੀਜੇ ਸੀਗੇ ਪਹਿਲਾਂ ਸਾਰਿਆਂ ਨੂੰ, ਤੇ ਉਹਨਾਂ ਨੂੰ ਮੋੜਿਆ ਹੈਗਾ। ਦੇਖੋ ਕਦੋਂ ਆਉਂਦੀ ਆ ਲਾਈਟ। ਤੇ ਠੰਡ ਹੋ ਗਈ ਆ ਹੁਣ ਪੂਰੀ। ਦੇਖਿਓ ਫਿਰ ਬਲੌਗ ਅੱਗੇ। ਖਾਦ ਆਪਾਂ ਉੱਤੇ ਪਾਉਣਾ ਹੈ, ਮੈਟਰੀ ਵੀ ਲਾ ਕੇ ਨਾਲ ਜਿੱਦਾਂ ਬੋਰਾ ਬੋਰਾ ਥੋੜ੍ਹਾ ਗਿੱਲੇ ਗਿੱਲੇ 'ਚ ਸਿੱਟ ਦੇਣਾ। ਮੈਟਰੀ ਪਾਵਾਂਗੇ ਆਲੂ ਵਾਲੀ ਤੇ ਫਿਰ ਕੱਖ ਕੁੱਖ ਮਰ ਜੂਗਾ। ਦੇਖਿਓ ਫਿਰ ਬਲੌਗ ਅੱਗੇ। ਆਪਾਂ ਕਿਆਰਾ ਕਿਆਰਾ ਹੀ ਕਰਨਾ ਹੈ ਕੱਲਾ ਕੱਲਾ, ਤੇ ਅਜੇ ਅੱਧਾ ਕੁ ਹੋਇਆ ਹੀ ਕਿਆਰਾ। ਤੇ ਦੇਖਿਓ ਫਿਰ ਬੱਤੀ ਚਲ ਗਈ, ਹੁਣ ਦੇਖੋ ਕਦੋਂ ਆਉਂਦੀ ਆ। ਕਣਕਾਂ ਬਸ ਹੁਣ ਸਾਰਿਆਂ ਨਿਕਲ ਹੀ ਆਈਆਂ ਆ, ਹਜੇ ਅੱਧਾ ਕੁ ਹੋਇਆ, ਅੱਧੇ ਵੀ ਘੱਟੇ ਕਿਆਰਾ। ਲੰਬਾਈ ਬਹੁਤ ਜ਼ਿਆਦਾ ਆ, ਜਿੱਦਾਂ ਪਾਣੀ ਮਾਰ ਫੇਰ ਔਖਾ ਹੁੰਦਾ ਕਰਦਾ। ਦੋ ਖੇਤਾਂ ਦੀ ਲੰਬਾਈ ਆ। ਧੂੰਆਂ ਜਿਹਾ ਕਿੱਦਾਂ ਉੱਡਦਾ ਆ, ਭਾਫ ਆ ਇਹ ਪਾਣੀ। ਪਾਣੀ ਵੀ ਹੁਣ ਮੋਟਰਾਂ ਨਿੱਘਾ ਕੱਢਦੀਆਂ ਐਨ। ਤੇ ਡੇਢ ਘੰਟਾ ਚੱਲੀ ਆ ਪਾਣੀ ਹੁਣ, ਜਿੱਦਾਂ ਖੜੀਆਂ ਮੋਟਰਾਂ ਦਾ ਵਾਹਵਾ ਆ, ਸਾਢੇ ਬਾਰਾਂ ਦੀ ਆਪਣੀ। ਤੇ ਅੱਧਾ ਕਿਆਰਾ ਕਰਤਾ ਆ, ਹੈਗਾ ਆ ਚਾਰ ਕਨਾਲਾਂ ਦਾ, ਦੋ ਕਨਾਲਾਂ ਕਰਤਾ। ਪੱਟੇ ਪਏ ਖੱਤੇ ਥੱਲੇ, ਉਹ ਵੀ ਦੋ ਦੋ ਤਵੀਆਂ ਹੀ ਲੱਗੀ ਆ, ਫਿਰ ਰੂਟਾ ਵੂਟਰ ਤਾਂ ਕਰਕੇ ਪਾਣੀ ਥੱਲੇ ਜਾਂਦਾ। ਜਿਹੜੀ ਆਪਣੀ ਸੁਪਰ ਸੀਡਰ ਦੀ ਬੀਜੀ ਉਹ ਰੁੱਲੇ ਤੋ ਦਿੰਦੇ ਕਰਕੇ ਉਹ 'ਚ ਪਾਣੀ ਬਹੁਤ ਥੋੜ੍ਹਾ ਪੈਂਦਾ ਵੇ। ਤੇ ਦੇਖੋ ਫਿਰ ਅੱਗੇ ਬਲੌਗ। ਤੇ ਅੱਜ ਦੂਜਾ ਦੇਖਦੇ ਕੀ ਕਰਦੇ ਬਾਕੀ ਹੋਰ ਕੰਮ। ਹੁਣ ਕਣਕਾਂ ਸਾਰੀਆਂ ਹੀ ਐ ਹਰਿਆਈ ਮਾਰਦੀਆਂ ਸਾਰਿਆਂ ਦੀ, ਜਿੱਥੇ ਦੀ ਫੋਨ ਦੀ ਦੂਜੀ ਨਿਗਾਹ ਜਾਂਦੀ ਆਪਣੀ, ਹਰਿਆਈ ਮਾਰਦੀਆਂ। ਲਓ ਮਿੱਤਰੋ, ਬੱਤੀ ਆ ਗਈ ਸੀਗੀ ਤੇ ਚੱਲੀ ਜਾਂਦੀ ਆ ਮੋਟਰ। ਕਿਆਰਾ ਲਾਗੇ ਹੋ ਗਿਆ ਆ, ਵਾਹਵਾ ਟਾਈਮ ਦੀ ਹੋ ਗਈ ਬੱਤੀ ਤਾਂ ਆਈ ਨੂੰ, ਤੇ ਕਿਆਰਾ ਲਾਗੇ ਹੋ ਗਿਆ ਆ। ਧੁੱਪ ਲੱਗ ਗਈ ਐਨ ਵਧੀਆ, ਦਸ ਕੁ ਵੱਜ ਗਏ ਆ। ਆੜ ਆਪਣੀ ਪੂਰੀ ਚੜ੍ਹ ਕੇ ਚੱਲਦੀ ਆ। ਆੜ ਆਪਣੀ ਇਹ ਤਾਂ ਡੂੰਘੀ ਹੋਈ ਆ ਹੁਣ ਖੱਤਿਆਂ ਨੂੰ, ਤਾਂ ਕਰਕੇ ਫੇਰ ਚੜ੍ਹ ਕੇ ਚੱਲਦੀ।
ਬਾਕੀ ਮਿੱਤਰੋ ਆਪਾਂ ਦੂਜੀ ਪੈਂਹਠ ਤੇ ਛਤਰੀ ਵੀ ਲਵਾਉਣੀ ਆ, ਦੇਖਦੇ ਆ ਹੁੱਡ ਲਵਾਉਣਾ ਆਪਾਂ ਦੂਜੀ, ਦੇਖਦੇ ਆ ਕਿੱਦਣ ਨੂੰ ਹੁਣ ਟਾਈਮ ਲੱਗਦਾ। ਉਹ ਲਾਉਣੀ ਆ ਆਪਾਂ ਨਾਲੇ ਕੱਪੜੇ ਵਾਲੀ ਪਹਿਲਾਂ, ਦੇਖਦੇ ਹਾਂ ਅੱਜ ਲਾਉਂਦੇ ਹਾਂ ਜੇ ਟਾਈਮ ਲੱਗ ਗਿਆ। ਤੇ ਦੂਈ ਲਵਾਉਣੀ ਆਪਾਂ ਪੈਂਹਠ ਤੇ ਹੁਣ ਹੁੱਡ ਲਵਾਵਾਂਗੇ, ਸੋਹਣਾ ਲੱਗਦਾ ਇੰਨੇ ਨਾ। ਤੇ ਇੱਕ ਰੇਡੀਅਲ ਟਾਇਰ ਪਾਉਣੇ ਮੂਹਰੇ, ਜਿਹੜੇ ਚਾਰਾਂ ਗੁੱਲੀਆਂ ਵਾਲੇ ਹੁੰਦੇ ਆ ਬੜੇ ਥੋੜ੍ਹੇ, ਨਾਲੇ ਉੱਚਾ ਹੋ ਜੂ ਤੇ ਫਿਰ ਸੋਹਣਾ ਲੱਗਣ ਲੱਗ ਪੈਂਦਾ ਇੰਨੇ ਨਾਲ। ਦੇਖਦੇ ਹਾਂ ਦੋਨੇ ਕੰਮ ਕਰਨੇ ਆ ਇੱਕ ਦੋ ਦਿਨਾਂ ਵਿੱਚ। ਛਤਰੀ ਤਾਂ ਆਪਾਂ ਲਵਾ ਹੀ ਲੈਣੀ ਇੱਕ ਦੋ ਦਿਨਾਂ ਵਿੱਚ, ਟਾਇਰਾਂ ਦਾ ਦੇਖਦੇ ਹਾਂ ਬਾਕੀ। ਲਓ ਮਿੱਤਰੋ ਇੱਥੇ ਕੁ ਪਹੁੰਚਿਆ ਹਜੇ, ਅੱਧਿਓ ਜ਼ਿਆਦਾ ਆ ਗਿਆ ਆ। ਤੇ ਉਹ ਆਪਣਾ ਬੰਨਾ ਅੱਧਿਓ ਜ਼ਿਆਦਾ ਆ ਗਿਆ। ਇੱਥੇ ਕੁ ਪਹੁੰਚਿਆ, ਹੁਣ ਬੱਤੀ ਟਿਕੀ ਰਵੇ ਤਾਂ ਘੰਟੇ ਡੇਢ ਦਾ ਕੰਮ ਆ ਸਾਰਾ। ਬਸ ਲਾਗੇ ਆ ਗਿਆ, ਸਹੀ ਟਾਈਮ ਤੇ ਲੱਗ ਰਿਹਾ ਕਣਕ ਨੂੰ ਪਾਣੀ, ਜਾੜ ਪੂਰਾ ਕਰ ਗਈ ਆ। ਬਾਈ ਤੇਈ ਦਿਨਾਂ ਦੀ ਹੋ ਗਈ ਆ, ਨਹੀਂ ਹੋ ਗਈ ਆ ਮੇਰੇ ਖਿਆਲ ਨਾਲ ਸਤਾਈ ਅਠਾਈ ਦਿਨਾਂ ਦੀ ਹੋ ਗਈ ਆ। ਤੇ ਲੱਗੀ ਜਾਂਦਾ ਵਾ ਕੰਮ ਕਾਰ ਚੱਲੀ ਜਾਂਦਾ ਆ। ਲਓ ਮਿੱਤਰੋ ਮੋਟਰ ਬੰਦ ਹੋ ਗਈ ਸੀਗੀ, ਉਹ ਤਾਰ ਜਿਹੀ ਟੁੱਟ ਗਈ ਖੰਭੇ ਤੋਂ, ਲਾ ਕੇ ਹਟਿਆ ਹੁਣ। ਆਉਂਦੀਆਂ ਨੇ ਉਹ ਚੁੰਡੀਆਂ ਜਿਹੀਆਂ, ਉੱਥੋਂ ਟੁੱਟ ਗਈ ਸੀ, ਲਾ ਕੇ ਹਟਿਆ ਹੁਣ। ਪਾਣੀ ਦੇਖੋ ਹੁਣ ਮੋਟਰ ਦਾ, ਸਾਢੇ ਬਾਰਾਂ ਦੀ ਹੈ, ਕੱਢਦੀ ਪੂਰਾ। ਤਾਰਾਂ ਹੋਈਆਂ, ਇਹਦਾ ਬੈਲਟ ਚਲਾਈਦਾ ਨਾ, ਉੱਤੇ ਚੱਲਦਾ ਇਹ ਬੈਲਟ, ਲੂਹ ਹੋ ਗਈ ਇੰਨੇ ਨਾਲ। ਲਓ ਮਿੱਤਰੋ ਇੰਨਾ ਕੁ ਰਹਿ ਗਿਆ, ਬਾਕੀ ਤਾਂ ਹੋ ਗਿਆ ਕਿਆਰਾ ਇਹ, ਬਸ ਆਹ ਥੋੜ੍ਹੀ ਜਿਹੀ ਰਹਿ ਗਈ ਆ। ਇਹ ਜੋਲਿਆਂ ਨਾਲ ਥਾਂ ਉੱਚਾ ਹੋ ਜਾਂਦਾ ਹੈ ਰੂਟਾ ਵੂਟਰ ਹਨਾ, ਦੂਹਰਾ ਗੇੜਾ ਆਉਂਦਾ ਫਿਰ ਉੱਚਾ ਹੋ ਜਾਂਦਾ, ਤਾਂ ਕਰਕੇ ਬਸ ਇਹੀ ਰਹਿ ਗਿਆ। ਦਸ ਵੀਹ ਕੁ ਮਿੰਟ ਲੱਗਣੇ, ਫਿਰ ਦੂਜੇ ਨੂੰ ਮੋੜ ਦੇਣਾ ਤੇ ਇੱਕ ਰਹਿ ਜਾਣਾ ਮੂਹਰੇ ਫੇਰ। ਉਹ ਮਿੱਤਰੋ ਚੱਲੀ ਜਾਂਦੀ ਲਾਈਟ, ਤੇ ਹੁਣ ਤਾਂ ਉੱਦਾਂ ਜਦ ਨਹੀਂ ਗਈ, ਸਵੇਰ ਦੀ ਚੱਲਦੀ ਲਗਾਤਾਰ। ਦੂਜੇ ਨੂੰ ਮੋੜਤਾ ਹੀ ਹੋ ਗਿਆ ਘੰਟਾ ਕੁ ਪਾਣੀ, ਇੱਕ ਕਿਆਰਾ ਤਾਂ ਆਪਣਾ ਹੋ ਗਿਆ ਸੀ। ਆਹ ਵਾਲਾ ਆਪਣਾ ਹੋ ਗਿਆ ਸੀ ਕਿਆਰਾ, ਪਾਣੀ ਬਸ ਚੀਰ ਜਾਣਾ ਚ ਸ਼ਾਮਾਂ ਤੇ। ਹਾੜ ਫੁੱਲ ਭਰ ਕੇ ਚੱਲਦੀ ਐ ਐਨ ਕਿਨਾਰੀ ਤੇ। ਇਹ ਵੀ ਅੱਧਾ ਕੁ ਹੋ ਗਿਆ ਆ, ਅੱਧਾ ਹੋ ਗਿਆ। ਆਹ ਦੇਖੋ ਉਹ ਚਲ ਗਿਆ ਪਾਣੀ ਵਾਹਵਾ ਦੂਰ ਹੀ।
ਬਾਕੀ ਕਣਕ ਐਨ ਪੂਰੀ ਤੁਰੀ ਐ, ਡਾਏ ਦਾ ਬੋਰਾ ਇਹਨੂੰ ਡੇਢ ਡੇਢ ਬੋਰਾ ਪਿਆ ਆ, ਪੂਰੀ ਤੁਰੀ ਐ। ਇੱਥੋਂ ਕੁ ਵੱਟ ਮਾੜੀ ਮਿੱਟੀ ਲਾਉਣ ਵਾਲੀ ਆ। ਪਾਣੀ ਚਲੇ ਗਿਆ ਉਹ ਧੌਰ ਇੱਧਰੋਂ ਵੱਟ ਥਾਣੀ ਤਾਂ ਲੱਗ ਜਾਣੇ ਹਜੇ ਤਿੰਨ ਘੰਟੇ ਨੂੰ। ਬਾਕੀ ਦੇਖੋ ਜੇ ਬੱਤੀ ਚੱਲ ਗਈ ਵਿੱਚ ਰਹਿ ਜਾਣਾ ਆ। ਦੇਖਦੇ ਹਾਂ ਕੀ ਬਣਦਾ। ਕੱਲ੍ਹ ਨੂੰ ਬਾਕੀ ਨਹੀਂ ਤਾਂ ਹੋ ਜੂ ਫੇ, ਤੇ ਆੜ ਵੀ ਫੇ ਕਰ ਹੋਣੀ ਕੱਲ੍ਹ ਨੂੰ ਜਦੋਂ ਆ ਕਿਆਰਾ ਭਰਿਆ। ਆਪਣੇ ਉੱਚੇ ਆ ਨਾ ਖੱਤੇ, ਇਸ ਕਰਕੇ ਆੜ ਪਾਉਣੀ ਪੈਂਦੀ ਆ, ਤਾਂ ਕਰਕੇ ਆੜ ਇਹ ਫਿਰ ਵੱਢ ਵੱਢ ਕਰ ਹੁੰਦੀ ਵਿੱਚ ਤੇ ਕਣਕ ਆ। ਸੁਪਰ ਸੀਡਰ ਦੀ ਦੇਖੋ ਬੀਜੀ, ਵਧੀਆ ਸੁਪਰ ਸੀਡਰ ਦੀ ਬੀਜੀ ਤਾਂ। ਬਾਕੀ ਦਿਨ ਬਹੁਤ ਸੋਹਣਾ ਅੱਜ ਲੱਗਾ। ਲਓ ਵੀ ਮਿੱਤਰੋ, ਲਾਈਟ ਗਈ ਚਲ ਤੇ ਕਿਆਰਾ ਅੱਧ 'ਚ ਹੀ ਰਹਿ ਗਿਆ ਤੇ ਹੁਣ ਵਿੱਚੇ ਰਹਿ ਗਿਆ। ਹੁਣ ਕੱਲ੍ਹ ਨੂੰ ਫੇਰ ਦੁਬਾਰਾ ਤੋਂ ਭਰੂਗਾ। ਤੇ ਕੱਲ੍ਹ ਨੂੰ ਆਪਾਂ ਇਹਨਾਂ ਨੂੰ ਵੀ ਚਲਾਤੀ ਆ ਮੋਟਰ ਉੱਧਰਲੀ, ਉਹ ਪੰਦਰਾਂ ਦੀ ਆ, ਤੇ ਦੋਵਾਂ ਦਾ ਦੇਖਾਂਗੇ ਜੇ ਸੂਤ ਆ ਗਿਆ ਤਾਂ ਢਾਈ ਫਿਰ ਦੋਵਾਂ ਨਾਲ ਇਕੱਠੇ ਹੋ ਜਾਣਗੇ। ਬਾਕੀ ਦੇਖਦੇ ਹਾਂ। ਤੇ ਆਹ ਹੈ ਨਹੀਂ ਹੈ ਆਪਣੀ ਹੈਗੀ ਆ ਇੱਕ ਸੌ ਸਤਾਸੀ ਆ, ਤੇ ਆਹ ਦੋ ਸੌ ਬਾਈ ਆ, ਇਹ ਜ਼ਿਆਦਾ ਵੱਧਦੀ ਦੋ ਸੌ ਬਾਈ। ਕਮ ਸੇ ਕਮ ਆਹ ਕਣਕ ਦਾ ਇਸ ਕਣਕ ਨੂੰ ਹੋਣਾ ਫਰਕ ਵੀਹਾਂ ਦਿਨਾਂ ਦਾ, ਤੇ ਬਰੋਬਰ ਚੜ੍ਹੀ ਆਉਂਦੀ ਆ। ਦੋ ਸੌ ਬਾਈ ਥੋੜ੍ਹਾ ਜ਼ਿਆਦਾ ਵੱਧਦਾ ਵੀ। ਬਾਕੀ ਦੇਖਿਓ ਫਿਰ। ਤੇ ਆਪਾਂ ਹੁਣ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਬਲੌਗ ਹੋਣਾ ਤਾਂ ਛੋਟਾ, ਕੋਈ ਐਡਾ ਖਾਸ ਅੱਜ ਕੀਤਾ ਨਹੀਂ। ਤਾਂ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ।